The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
ਚੌਵੀ ਫਰਵਰੀ ਵੀਹ ਸੌ ਪੱਚੀ ਦਿਨ ਸੋਮਵਾਰ, ਫੱਗਣ ਮਹੀਨੇ ਦੀ ਤੇਰਾਂ ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ, ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਜ਼, ਜੋ ਕਿ ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਸਰੀ ਸੈਂਟਰਲ ਹਲਕੇ ਦੀ, ਜਿੱਥੋਂ ਕਿ ਉਮੀਦਵਾਰ ਅਨੀਤਾ ਹਬਰਮੈਨ ਬਣਨਾ ਚਾਹੁੰਦੇ ਸੀ ਕੰਜ਼ਰਵੇਟਿਵ ਪਾਰਟੀ ਦੇ, ਪਰ ਉਹਨਾਂ ਦੀ ਉਮੀਦਵਾਰੀ ਦੀ ਅਰਜ਼ੀ ਰੱਦ ਕਰ ਦਿੱਤੀ ਗਈ ਆ। ਇਸ ਦੇ ਨਾਲ ਹੀ ਗੱਲ ਹੋਊਗੀ ਐਲਨ ਮਸਕ ਦੀ, ਜਿਨ੍ਹਾਂ ਦੀ ਕੈਨੇਡੀਅਨ ਸਿਟੀਜ਼ਨਸ਼ਿਪ ਖੋਹਣ ਵਾਸਤੇ ਇੱਕ ਪਟੀਸ਼ਨ ਤੇ ਦਸਤਖਤ ਕਰਵਾਏ ਜਾ ਰਹੇ ਆ। ਅਮਰੀਕਾ ਦੇ ਵਿੱਚ ਫਰਾਂਸ ਦੇ ਰਾਸ਼ਟਰਪਤੀ ਪੁੱਜੇ ਹੋਏ ਆ। ਉਧਰ ਯੂ ਐਨ ਦੇ ਵਿੱਚ ਅੱਜ ਰੂਸ ਦੀ ਹਮਾਇਤ ਜਿਹੜੀ ਆ ਅਮਰੀਕਾ ਨੇ ਕਰ ਦਿੱਤੀ ਆ। ਟਰੰਪ ਦੇ ਆਉਣ ਤੋਂ ਬਾਅਦ ਕਾਫੀ ਪਾਲਿਸੀ ਸ਼ਿਫਟ ਦੇਖੀ ਜਾ ਰਹੀ ਹੈ। ਇਹਦੇ ਬਾਰੇ ਆਪਾਂ ਖੁੱਲ੍ਹ ਕੇ ਗੱਲਬਾਤ ਕਰਾਂਗੇ। ਇਸ ਦੇ ਨਾਲ ਹੀ ਗੱਲਬਾਤ ਹੋਊਗੀ ਇੱਕ ਭਾਰਤੀ ਅਧਿਕਾਰੀ ਦੀ, ਜਿਹੜਾ ਕਿ ਵਿਦੇਸ਼ ਮਹਿਕਮੇ 'ਚ ਕੰਮ ਕਰਦਾ ਰਿਹਾ। ਉਹਨੇ ਭਾਰਤੀ ਵਿਦੇਸ਼ ਮਹਿਕਮੇ ਵਿੱਚ ਹੁੰਦੇ ਭ੍ਰਿਸ਼ਟਾਚਾਰ ਅਤੇ ਹੋਰ ਗਲਤ ਕੰਮਾਂ ਦਾ ਖੁਲਾਸਾ ਜਿਹੜਾ ਜੀ ਅੱਜ ਇੱਕ ਲਾਈਵ ਹੋ ਕੇ ਕੀਤਾ। ਅਖੀਰ 'ਚ ਗੱਲਬਾਤ ਹੋਊਗੀ ਭਾਰਤ ਦੇ ਦਲਿਤ ਬੱਚਿਆਂ ਦੀ, ਜਿਨ੍ਹਾਂ ਦੇ ਬਾਰੇ ਪਤਾ ਲੱਗਾ ਇੱਕ ਖਬਰ ਮੁਤਾਬਕ ਕਿ ਸਕੂਲਾਂ ਦੇ ਵਿੱਚ ਪਾਣੀ ਪੀਣ ਤੇ ਵੀ ਰੋਕ ਲਾਈ ਜਾ ਰਹੀ ਆ, ਖਾਸ ਕਰਕੇ ਮੱਧ ਪ੍ਰਦੇਸ਼ ਦੇ ਵਿੱਚ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ ਉਹ ਸਿਆਸਤਦਾਨ ਜਿਹੜੇ ਕਿ ਭਾਰਤ ਪੱਖੀ ਰੁਝਾਨ ਰੱਖਦੇ ਆ, ਉਹਨਾਂ ਨੂੰ ਹੌਲੀ-ਹੌਲੀ ਲਾਂਭੇ ਕਰਨ ਦੀਆਂ ਖਬਰਾਂ ਜਿਹੜੀਆਂ ਉਹ ਆ ਰਹੀਆਂ ਆ। ਪੰਜ ਮਾਮਲੇ ਘੱਟੋ ਘੱਟ ਇਹੋ ਜਿਹੇ ਹੋ ਗਏ ਆ ਜਿੱਥੇ ਭਾਰਤੀ ਰਾਸ਼ਟਰਵਾਦੀ ਸੋਚ ਰੱਖਦੇ ਉਮੀਦਵਾਰਾਂ ਨੂੰ ਅੱਡ-ਅੱਡ ਪਾਰਟੀਆਂ ਵੱਲੋਂ ਜਵਾਬ ਦਿੱਤਾ ਗਿਆ ਆ। ਸੋ ਹੁਣ ਕੀ ਹੋਇਆ ਕਿ ਸਰੀ ਸੈਂਟਰ ਹਲਕੇ ਤੋਂ ਕੰਜ਼ਰਵੇਟਿਵ ਪਾਰਟੀ ਦੀ ਉਮੀਦਵਾਰ ਬਣਨਾ ਚਾਹੁੰਦੀ ਅਨੀਤਾ ਹਬਰਮੈਨ ਨੂੰ ਪਾਰਟੀ ਨੇ ਜਵਾਬ ਦੇ ਦਿੱਤਾ ਆ। ਹਾਲਾਂਕਿ ਅਨੀਤਾ ਹਬਰਮੈਨ ਨੇ ਕਿਹਾ ਕਿ ਉਹਨਾਂ ਨੂੰ ਜਵਾਬ ਇਸ ਕਰਕੇ ਹੋਇਆ ਕਿ ਉਹਨਾਂ ਦੀ ਮੈਂਬਰਸ਼ਿਪ ਪੁਰਾਣੀ ਨਹੀਂ ਸੀ। ਅਸੂਲ ਦੇ ਮੁਤਾਬਕ ਜੇਕਰ ਕਿਸੇ ਨੇ ਉਮੀਦਵਾਰ ਬਣਨਾ ਤਾਂ ਉਹਦੇ ਵਾਸਤੇ ਛੇ ਮਹੀਨੇ ਪੁਰਾਣੀ ਮੈਂਬਰਸ਼ਿਪ ਚਾਹੀਦੀ ਹੁੰਦੀ ਹੈ। ਉਹਨਾਂ ਦੀ ਮੈਂਬਰਸ਼ਿਪ ਤਿੰਨ ਹਫ਼ਤੇ ਜਿਹੜੇ ਆ ਘਟਦੇ ਸੀਗੇ ਛੇ ਮਹੀਨੇ ਹੋਣ ਦੇ ਵਿੱਚ, ਇਸ ਕਰਕੇ ਉਹਨੂੰ ਜਵਾਬ ਦਿੱਤਾ ਗਿਆ। ਪਰ ਸਾਡੇ ਸੂਤਰਾਂ ਦੇ ਮੁਤਾਬਕ ਕੰਜ਼ਰਵੇਟਿਵ ਪਾਰਟੀ ਵੱਲੋਂ ਇਹ ਜਵਾਬ ਇਸ ਕਰਕੇ ਦਿੱਤਾ ਗਿਆ ਕਿ ਲੋਕਲ ਸਿੱਖ ਉਹਨਾਂ ਦਾ ਵਿਰੋਧ ਕਰ ਰਹੇ ਸੀਗੇ। ਕੰਜ਼ਰਵੇਟਿਵ ਪਾਰਟੀ ਜਿਹੜੀ ਆ ਚਾਹੁੰਦੀ ਹੈ ਕਿ ਇਸ ਵਾਰੀ ਉਹ ਸੀਟ ਜਿੱਤੀ ਜਾਵੇ। ਇਹ ਸੀਟ ਇਸ ਵੇਲੇ ਲਿਬਰਲ ਪਾਰਟੀ ਦੇ ਉਮੀਦਵਾਰ ਰਣਦੀਪ ਸਿੰਘ ਸਰਾਏ ਹੋਣਾ ਦੇ ਕੋਲੇ ਆ ਤੇ ਉੱਥੇ ਕੰਜ਼ਰਵੇਟਿਵ ਪਾਰਟੀ ਆਪਣਾ ਕੋਈ ਤਕੜਾ ਉਮੀਦਵਾਰ ਚਾਹੁੰਦੀ ਆ। ਪਰ ਹੋਇਆ ਇਹ ਕਿ ਅਨੀਤਾ ਹਬਰਮੈਨ ਹੁਣੀ ਉਮੀਦਵਾਰ ਇੱਥੋਂ ਬਣਨਾ ਚਾਹੁੰਦੇ ਸੀ, ਪਰ ਉਹਨਾਂ ਦਾ ਨਾਂ ਕੁਝ ਵਿਵਾਦਾਂ ਦੇ ਵਿੱਚ ਘਿਰਿਆ ਹੋਣ ਕਰਕੇ ਹਾਲ ਦੀ ਘੜੀ ਕੰਜ਼ਰਵੇਟਿਵ ਪਾਰਟੀ ਉਹਨਾਂ ਤੋਂ ਪਿੱਛੇ ਹੋ ਗਈ ਆ। ਹੋਇਆ ਇਸ ਤਰ੍ਹਾਂ ਕਿ ਪਿਛਲੇ ਸਾਲ ਮਾਰਚ ਦੇ ਵਿੱਚ ਵੀਹ ਸੌ ਚੌਵੀ ਦੇ ਵਿੱਚ ਸਰੀ ਬੋਰਡ ਆਫ ਟ੍ਰੇਡ, ਜਿਹਦੀ ਕਿ ਉਸ ਵੇਲੇ ਅਨੀਤਾ ਹਬਰਮੈਨ ਮੁਖੀ ਸੀ, ਵੱਲੋਂ ਸਰੀ ਦੇ ਵਿੱਚ ਇੱਕ ਪ੍ਰੋਗਰਾਮ ਉਲੀਕਿਆ ਗਿਆ ਜਿਹਦੇ ਵਿੱਚ ਭਾਰਤੀ ਕੌਂਸਲ ਜਨਰਲ ਨੂੰ ਜਿਹੜਾ ਮੁੱਖ ਮਹਿਮਾਨ ਬਣਾਇਆ ਗਿਆ। ਸਥਾਨਕ ਸਿੱਖਾਂ ਨੇ ਇਸ ਬਾਰੇ ਇੱਕ ਮੁਜ਼ਾਹਰਾ ਉਲੀਕ ਦਿੱਤਾ। ਉਹ ਕਹਿੰਦੇ ਵੀ ਅਸੀਂ ਭਾਰਤੀ ਕੌਂਸਲ ਜਨਰਲ ਨੂੰ ਇਸ ਇਵੈਂਟ ਵਿੱਚ ਸ਼ਾਮਲ ਨਹੀਂ ਹੋਣ ਦੇਣਾ ਤੇ ਇਹਦੇ ਵਿੱਚ ਉਹ ਸਫਲ ਵੀ ਰਹੇ। ਪਰ ਅਨੀਤਾ ਹਬਰਮੈਨ ਵਾਰ-ਵਾਰ ਬੇਨਤੀਆਂ ਕਰਨ ਦੇ ਬਾਵਜੂਦ ਵੀ ਇਹ ਪ੍ਰੋਗਰਾਮ ਕੈਂਸਲ ਕਰਨ ਲਈ ਨਾ ਮੰਨੀ। ਇਸ ਕਰਕੇ ਸਿੱਖਾਂ ਵੱਲੋਂ ਉਹਦਾ ਵਿਰੋਧ ਕੀਤਾ ਜਾ ਰਿਹਾ ਸੀ ਕਿ ਕੈਨੇਡੀਅਨ ਧਰਤੀ ਤੇ ਇੱਕ ਕੈਨੇਡੀਅਨ ਨਾਗਰਿਕ, ਖਾਸ ਕਰਕੇ ਸਰੀ ਸ਼ਹਿਰ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਨੂੰ ਕਤਲ ਕੀਤਾ ਗਿਆ। ਪ੍ਰਧਾਨ ਮੰਤਰੀ ਨੇ, ਆਰ ਸੀ ਐਮ ਪੀ ਨੇ ਇਹਦੇ ਦੋਸ਼ ਭਾਰਤੀ ਏਜੰਸੀਆਂ ਦੇ ਉੱਤੇ ਲਾਏ। ਇਸ ਦੇ ਬਾਵਜੂਦ ਭਾਰਤੀ ਏਜੰਸੀਆਂ ਦੇ ਅੱਡੇ ਕੌਂਸਲਖਾਨੇ ਦੇ ਅਧਿਕਾਰੀਆਂ ਨੂੰ ਬੁਲਾਇਆ ਜਾ ਰਿਹਾ ਆ। ਸੋ ਇਸ ਕਰਕੇ ਲੋਕਲ ਸਿੱਖ ਜਿਹੜੇ ਆ ਅਨੀਤਾ ਹਬਰਮੈਨ ਦੀ ਉਮੀਦਵਾਰੀ ਦਾ ਵਿਰੋਧ ਕਰ ਰਹੇ ਸੀਗੇ ਤੇ ਜਿਹਦਾ ਸਿੱਟਾ ਉਸ ਨੂੰ ਉਮੀਦਵਾਰੀ ਗਵਾਉਣ ਵਜੋਂ ਭੁਗਤਣਾ ਪਿਆ ਜੀ।
ਸੋ ਜੇਕਰ ਆਪਾਂ ਹੁਣ ਤੱਕ ਦੇਖੀਏ ਤਾਂ ਉਹ ਪੰਜਵੀਂ ਭਾਰਤੀ ਰਾਸ਼ਟਰਵਾਦੀ ਸੋਚ ਨੂੰ ਸਮਰਪਿਤ ਉਮੀਦਵਾਰ ਆ ਜਿਹਨੂੰ Canada ਦੀਆਂ ਸਿਆਸੀ ਪਾਰਟੀਆਂ ਨੇ ਨਕਾਰਿਆ ਆ। ਸਭ ਤੋਂ ਪਹਿਲਾਂ ਗੱਲ ਆਉਂਦੀ ਆ ਚੰਦਰਾ ਆਰੀਆ ਦੀ, ਜਿਨ੍ਹਾਂ ਨੇ ਲਿਬਰਲ ਦੀ ਲੀਡਰਸ਼ਿਪ ਰੇਸ ਲੜਨੀ ਸੀ, ਉਹ ਖੁੱਲ੍ਹ ਕੇ ਮੋਦੀ ਭਗਤ ਆ, ਉਹਨਾਂ ਨੂੰ ਇਸ ਰੇਸ ਵਿੱਚੋਂ ਬਾਹਰ ਕੱਢਿਆ ਗਿਆ। ਪਿਛਲੇ ਹਫ਼ਤੇ ਇੱਕ ਹੋਰ ਮੋਦੀ ਭਗਤ ਰੂਬੀ ਢੱਲਾ ਨੂੰ ਵੀ ਲਿਬਰਲ ਪਾਰਟੀ ਨੇ ਇੱਦਾਂ ਹੀ ਚੱਲਦਾ ਕੀਤਾ। ਉਸ ਦੇ ਨਾਲ ਹੀ ਜਿਹੜੀ ਉਦਾਹਰਨ ਮਿਲਦੀ ਹੈ ਉਹ ਵਰੇਸ਼ ਬਾਂਸਲ ਹੁਣਾਂ ਦੀ। ਵਰੇਸ਼ ਬਾਂਸਲ ਉਮੀਦਵਾਰ ਸੀਗੇ ਅੰਟਾਰੀਓ ਲਿਬਰਲ ਪਾਰਟੀ ਦੇ ਵੱਲੋਂ, ਕਿਉਂਕਿ ਉੱਥੇ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਆ, ਤੇ ਉਹਨਾਂ ਦੇ ਉੱਤੇ ਦੋਸ਼ ਸੀ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਬਾਰੇ, ਜਗਮੀਤ ਸਿੰਘ ਬਾਰੇ ਅਤੇ ਕੁਝ ਸਿੱਖਾਂ ਬਾਰੇ ਗਲਤ ਟਿੱਪਣੀਆਂ ਕੀਤੀਆਂ ਆ। ਸੋ ਇਹ ਗੱਲ ਪ੍ਰਕਾਸ਼ ਵਿੱਚ ਆਉਣ ਤੋਂ ਬਾਅਦ ਉੱਥੇ ਲਿਬਰਲ ਪਾਰਟੀ ਦੀ ਆਗੂ ਬੌਨੀ ਕ੍ਰੋਂਬੀ ਨੇ ਉਹਨਾਂ ਨੂੰ ਉਹ ਪਾਰਟੀ ਦੇ ਵਿੱਚੋਂ ਚੱਲਦਾ ਕਰ ਦਿੱਤਾ, ਉਮੀਦਵਾਰੀ ਵਾਪਸ ਲੈ ਲਈ। ਚੌਥੀ ਜਿਹੜੀ ਸ਼ਿਕਾਰ ਬਣੀ ਆ ਰੁਚੀ ਵਾਲੀ। ਰੁਚੀ ਵਾਲੀ ਅੰਟਾਰੀਓ ਦੇ ਪਿਕਰਿੰਗ ਬਰੁਕਲਿਨ ਹਲਕੇ ਤੋਂ ਕੰਜ਼ਰਵੇਟਿਵ ਪਾਰਟੀ ਲਈ ਐਮਪੀ ਬਣਨਾ ਚਾਹੁੰਦੀ ਸੀ। ਸੋ ਉਹਦੇ ਵਾਸਤੇ ਉਹਨੇ ਨਾਮਜ਼ਦਗੀ ਚੋਣ ਲੜਨੀ ਸੀ, ਪਰ ਉਹਦੇ ਜਿਹੜੇ ਟਵੀਟ ਕੀਤੇ ਹੋਏ ਸੀਗੇ ਪੁਨੀਤ ਸਾਹਨੀ ਅਤੇ ਪਨਫੈਕਟ ਵਰਗਿਆਂ ਦੇ ਨਾਲ ਰਲ ਕੇ, ਉਹ Farmer Protest ਦੇ ਵੀ ਉਲਟ ਸੀਗੇ, ਉਹ ਜਿਹੜਾ ਸਿੱਖਾਂ ਨੂੰ ਵੀ ਸਨਾਤਨੀ ਸਿੱਧ ਕਰਦੀ ਸੀਗੀ ਅਤੇ ਇਸ ਤੋਂ ਤੱਕ ਕਿ ਉਹਨੇ ਕੁਝ ਸਿੱਖ ਜਥੇਬੰਦੀਆਂ ਬਾਰੇ, ਸਿੱਖ ਆਗੂਆਂ ਬਾਰੇ ਵੀ ਗਲਤ ਬਿਆਨੀ ਕੀਤੀ ਹੋਈ ਸੀ। ਸੋ ਉਹਨੂੰ ਵੀ ਜਿਹੜਾ ਜੀ ਉੱਥੋਂ ਲਾਂਭੇ ਕਰ ਦਿੱਤਾ ਗਿਆ। ਸੋ ਪੰਜਵਾਂ ਨੰਬਰ ਅਨੀਤਾ ਹਬਰਮੈਨ ਹੋਣਾਂ ਦਾ ਲੱਗਾ ਆ। ਸੋ ਇਸ ਸਾਰੇ ਕਾਸੇ ਤੋਂ ਇਹ ਗੱਲ ਸਮਝ ਆਉਂਦੀ ਆ ਕਿ Canada ਦੀਆਂ ਸਿਆਸੀ ਪਾਰਟੀਆਂ ਬੜੀਆਂ ਚੇਤੰਨ ਹੋ ਗਈਆਂ ਆ। ਉਹਨਾਂ ਨੂੰ ਲੱਗਦਾ ਕਿ ਜੇਕਰ ਕਿਸੇ ਹਲਕੇ ਦੇ ਵਿੱਚ ਕਿਸੇ ਉਮੀਦਵਾਰ ਦਾ ਕੁਝ ਖਾਸ ਲੋਕ ਵਿਰੋਧ ਕਰ ਰਹੇ ਆ, ਵੱਡੀ ਗਿਣਤੀ ਵਿੱਚ ਕਰ ਰਹੇ ਆ, ਤਾਂ ਉਹਦੇ ਨਾਲ ਜਿੱਤ ਹਾਰ ਪ੍ਰਭਾਵਿਤ ਹੋ ਸਕਦੀ ਆ। ਤੇ ਖਾਸ ਕਰਕੇ Canada ਵਰਗੇ ਮੁਲਕ ਵਿੱਚ ਜਿੱਥੇ ਹੁਣ ਫੋਰਨ ਇੰਟਰਫੀਰੈਂਸ ਦੀ ਗੱਲ ਵੱਡੇ ਪੱਧਰ ਤੇ ਚੱਲ ਰਹੀ ਆ, ਇੱਕ ਵੱਡਾ ਡਰ ਇਸ ਬਾਰੇ ਬਣਿਆ ਹੋਇਆ, ਤਾਂ ਸਿਆਸੀ ਪਾਰਟੀਆਂ ਕਿਸੇ ਵੀ ਉਸ ਉਮੀਦਵਾਰ ਨੂੰ ਆਪਣੇ ਨਾਲ ਜੋੜਨ ਤੋਂ ਗੁਰੇਜ਼ ਕਰ ਰਹੀਆਂ ਜਿਹਦਾ ਨਾਂ ਕਿਸੇ ਹੋਰ ਮੁਲਕ ਦੀ ਸਰਕਾਰ ਦੇ ਨਾਲ ਜੁੜਦਾ ਹੋਵੇ ਜਾਂ ਜਿਹਦੀ ਸੋਚ ਉਸ ਮੁਲਕ ਦੇ ਨਾਲ ਜੁੜਦੀ ਹੋਵੇ। ਸੋ ਇਹ ਪੰਜਵੀਂ ਘਟਨਾ ਅਜਿਹੀ ਵਾਪਰੀ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਐਲਨ ਮਸਕ ਉਹਨਾਂ ਦੀ। ਐਲਨ ਮਸਕ ਦੁਨੀਆ ਦੇ ਵੱਡੇ ਧਨਾਢ ਨੇ ਜੀ। ਇਸ ਵੇਲੇ ਅਮਰੀਕਾ ਦੀ ਸਰਕਾਰ ਇੱਕ ਤਰ੍ਹਾਂ ਦੇ ਨਾਲ ਉਹੀ ਚਲਾ ਰਹੇ ਆ। ਟਰੰਪ ਨੂੰ ਵੀ ਉਹੀ ਕਈ ਵਾਰੀ ਕਹਿ ਦਿੰਦੇ ਆ ਵੀ ਇੱਦਾਂ ਕਰਨਾ ਆ। ਇਸ ਤੋਂ ਇਲਾਵਾ ਟਵਿੱਟਰ ਦੇ ਐਕਸ ਦੇ ਮਾਲਕ ਨੇ, ਟੈਸਲਾ ਦੇ ਮਾਲਕ ਨੇ, ਸਪੇਸ ਐਕਸ ਦੇ ਮਾਲਕ ਨੇ, ਬਹੁਤ ਜ਼ਿਆਦਾ ਵੱਡੇ ਅਮੀਰ ਆ ਅਤੇ ਨਾਲ ਦੀ ਨਾਲ ਉਹ Canada ਦੇ ਸਿਟੀਜ਼ਨ ਵੀ ਆ। ਉਹ ਵੈਸੇ ਤਾਂ ਸਾਊਥ ਅਫਰੀਕਾ ਦੇ ਜੰਮਪਲ ਆ, ਪਰ ਉਹਨਾਂ ਦੀ ਮਦਰ ਜਿਹੜੀ ਆ ਉਹ ਰਜਾਈਨਾ ਤੋਂ ਹੋਣ ਕਰਕੇ ਉਹਨਾਂ ਦੇ ਕੋਲ ਕੈਨੇਡੀਅਨ ਸਿਟੀਜ਼ਨਸ਼ਿਪ ਵੀ ਹੈਗੀ ਆ। ਸੋ Canada, ਸਾਊਥ ਅਫਰੀਕਾ ਅਤੇ ਨਾਲ ਦੀ ਨਾਲ ਅਮਰੀਕਾ, ਤਿੰਨ ਮੁਲਕਾਂ ਦੇ ਉਹ ਬਰੋ ਬਰਾਬਰ ਸਿਟੀਜ਼ਨ ਆ। ਪਰ ਹੁਣ Canada ਦੇ ਵਿੱਚ ਇਹ ਮੰਗ ਉੱਠੀ ਹੈ, ਇੱਕ ਪਟੀਸ਼ਨ ਦਸਤਖਤ ਕਰਾਈ ਜਾ ਰਹੀ ਹੈ ਕਿ ਐਲਨ ਮਸਕ ਤੋਂ ਕੈਨੇਡੀਅਨ ਸਿਟੀਜ਼ਨਸ਼ਿਪ ਖੋਹੀ ਜਾਵੇ। ਉਹਦਾ ਵੱਡਾ ਕਾਰਨ ਇਹ ਦੱਸਿਆ ਗਿਆ ਕਿ ਐਲਨ ਮਸਕ ਕੈਨੇਡੀਅਨ ਹਿੱਤਾਂ ਦੇ ਉਲਟ ਕੰਮ ਕਰ ਰਹੇ ਆ। Canada ਦੀ ਖੁਦਮੁਖਤਿਆਰੀ ਅਤੇ Canada ਦੀ ਆਜ਼ਾਦੀ ਤੇ ਜਦੋਂ ਟਰੰਪ ਹੁਣੀ ਹਮਲੇ ਕਰ ਰਹੇ ਆ ਤਾਂ ਉਹਨਾਂ ਦੇ ਬਿਆਨਾਂ ਦੇ ਵਿੱਚ ਬਿਆਨ ਰਲਾ ਰਹੇ ਆ। ਇਸ ਕਰਕੇ ਇੱਕ ਪਟੀਸ਼ਨ ਜਿਹੜੀ ਬੀ ਸੀ ਦੇ ਇੱਕ ਲੇਖਕ ਨੇ, ਉਹਨਾਂ ਨੇ ਕੁਆਲੀਆ ਰੀਡ ਉਹਨਾਂ ਨੇ ਸ਼ੁਰੂ ਕੀਤੀ ਆ ਤੇ ਐਨ ਡੀ ਪੀ ਦੀ ਐਮ ਪੀ ਚਾਰਲੀ ਐਂਗਸ ਨੇ ਉਹਨੂੰ ਸਪਾਂਸਰ ਕੀਤਾ। ਇਹਦੇ ਉੱਤੇ ਹੁਣ ਤੱਕ ਇੱਕ ਲੱਖ ਤੇ ਸੱਤਰ ਹਜ਼ਾਰ ਦਸਤਖਤ ਹੋ ਚੁੱਕੇ ਆ ਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੋਂ ਤੇ Canada ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਐਲਨ ਮਸਕ ਦੀਆਂ Canada ਵਿਰੋਧੀ ਕਾਰਵਾਈਆਂ ਕਰਕੇ ਉਸ ਤੋਂ ਕੈਨੇਡੀਅਨ ਸਿਟੀਜ਼ਨਸ਼ਿਪ ਜਿਹੜੀ ਆ ਖੋਹ ਲਈ ਜਾਵੇ। ਸੋ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਇਸ ਬਾਰੇ ਕੀ ਹੁੰਦਾ। ਇਸ ਪਟੀਸ਼ਨ ਤੇ ਵੀਹ ਜੂਨ ਤੱਕ ਦਸਤਖਤ ਜਿਹੜੇ ਆ ਜੀ ਹੱਲੇ ਹੋ ਹੀ ਜਾਣੇ ਆ। ਇਸੇ ਨਾਲ ਹੀ ਆਪਾਂ ਗੱਲਬਾਤ ਕਰੀਏ ਅੰਤਰਰਾਸ਼ਟਰੀ ਮਸਲੇ ਦੀ। ਰੂਸ ਯੂਕਰੇਨ ਜਿਹੜੀ ਜੰਗ ਚੱਲ ਰਹੀ ਆ ਉਹਨੂੰ ਤਿੰਨ ਸਾਲ ਬੀਤ ਚੁੱਕੇ ਆ। ਇਹਦੇ ਬਾਰੇ ਜਦੋਂ ਹੁਣ ਅਮਰੀਕਾ ਸਰਕਾਰ ਬਦਲੀ ਆ, ਰਾਸ਼ਟਰਪਤੀ ਬਦਲੇ ਆ, ਉਹ ਕਹਿੰਦੇ ਵੀ ਮੈਂ ਜੰਗ ਬੰਦ ਕਰਾਉਣੀ ਆ। ਟਰੰਪ ਕਹਿੰਦੇ ਵੀ ਜੇਕਰ ਮੈਂ ਰਾਸ਼ਟਰਪਤੀ ਹੁੰਦਾ ਤਾਂ ਮੈਂ ਜੰਗ ਲੱਗਣੇ ਨਹੀਂ ਸੀ ਦੇਣੀ, ਪਰ ਹੁਣ ਜੰਗ ਦੇ ਨਾਲ ਨੁਕਸਾਨ ਬਹੁਤ ਹੋ ਰਿਹਾ ਆ, ਇਸ ਕਰਕੇ ਜੰਗ ਜਿਹੜੀ ਆ ਬੰਦ ਕਰਾਉਣੀ ਪੈਣੀ ਆ। ਤੇ ਉਹਨਾਂ ਦੀ ਜਿਹੜੀ ਸੋਚ ਆ ਉਹ ਇਹ ਆ ਵੀ ਯੂਕਰੇਨ ਇਸ ਜੰਗ ਵਾਸਤੇ ਦੋਸ਼ੀ ਆ ਤੇ ਇਹ ਉਲਟਾ ਜਿਹੜੇ ਯੂਰਪੀਅਨ ਜਾਂ ਬਾਕੀ ਮੁਲਕ, ਈਵਨ ਪਹਿਲਾਂ ਅਮਰੀਕਾ ਵੀ ਕਹਿੰਦਾ ਰਿਹਾ ਕਿ ਰੂਸ ਨੇ ਚੜ੍ਹਾਈ ਕੀਤੀ ਆ, ਰੂਸ ਗਲਤ ਆ, ਉਹਦੇ ਉਲਟ ਟਰੰਪ ਰੂਸ ਨੂੰ ਦੋਸ਼ੀ ਨਹੀਂ ਠਹਿਰਾ ਰਹੇ, ਉਲਟਾ ਯੂਕਰੇਨ ਨੂੰ ਦੋਸ਼ੀ ਠਹਿਰਾ ਰਹੇ ਆ। ਸੋ ਅੱਜ ਵਾਈਟ ਹਾਊਸ ਦੇ ਵਿੱਚ ਟਰੰਪ ਅਤੇ ਫਰਾਂਸ ਦੇ ਰਾਸ਼ਟਰਪਤੀ ਮੈਕਰੋਨ ਦੀ ਮੁਲਾਕਾਤ ਹੋਈ। ਬਹੁਤ ਗੂੜ੍ਹੇ ਮਿੱਤਰ ਨੇ ਦੋਨੇ, ਇੱਕ ਦੂਜੇ ਦੇ ਨਾਲ ਹੱਥ ਮਿਲਾਉਂਦੇ, ਜੱਫੀਆਂ ਪਾਉਂਦੇ ਦੇਖੇ ਗਏ। ਪਰ ਨਾਲ ਦੀ ਨਾਲ ਇਹ ਦੇਖਿਆ ਗਿਆ ਕਿ ਜਦੋਂ ਟਰੰਪ ਹੁਣੀ ਗੱਲਬਾਤ ਕਰਦੇ ਸੀਗੇ, ਕੋਈ ਗਲਤ ਬਿਆਨੀ ਕਰਦੇ ਸੀਗੇ, ਤਾਂ ਜਿਹੜੇ ਮੈਕਰੋਨ ਆ ਉਹ ਨਾਲ ਦੀ ਨਾਲ ਉਹਨਾਂ ਨੂੰ ਟੋਕਦੇ ਰਹੇ ਆ। ਸੋ ਟਰੰਪ ਅਤੇ ਮੈਕਰੋਨ ਦੀ ਜਿਹੜੀ ਮੀਟਿੰਗ ਹੋਈ, ਉਹਦੇ 'ਚ ਇੱਕ ਪੱਤਰਕਾਰ ਨੇ ਸਵਾਲ ਪੁੱਛਿਆ ਵੀ ਤੁਸੀਂ ਰੂਸ ਦੇ ਰਾਸ਼ਟਰਪਤੀ ਜਿਹੜੇ ਨੇ ਵਲਾਦੀਮੀਰ ਪੁਤਿਨ, ਉਹਨਾਂ ਨੂੰ ਡਿਕਟੇਟਰ ਮੰਨਦੇ ਹੋ, ਕਿਉਂਕਿ ਤੁਸੀਂ ਪਿਛਲੀ ਵਾਰੀ ਯੂਕਰੇਨ ਦੇ ਰਾਸ਼ਟਰਪਤੀ ਨੂੰ ਡਿਕਟੇਟਰ ਕਿਹਾ। ਤਾਂ ਟਰੰਪ ਸਾਫ਼ ਸਿਰ ਫੇਰ ਗਿਆ, ਕਹਿੰਦੇ ਵੀ ਨਹੀਂ, ਮੈਂ ਜਿਹੜਾ ਰੂਸ ਦੇ ਰਾਸ਼ਟਰਪਤੀ ਪੁਤਿਨ ਨੂੰ ਡਿਕਟੇਟਰ ਨਹੀਂ ਮੰਨਦਾ ਹੈਗਾ, ਨਹੀਂ ਕਹਿੰਦਾ ਹੈਗਾ। ਸੋ ਜਦੋਂ ਗੱਲਬਾਤ ਚੱਲ ਰਹੀ ਸੀਗੀ, ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਜਾ ਰਹੇ ਸੀਗੇ, ਤਾਂ ਉਦੋਂ ਇੱਕ ਟਰੰਪ ਨੇ ਗੱਲ ਆਖੀ ਕਿ ਯੂਰਪ ਨੂੰ ਬਹੁਤ ਫਾਇਦਾ ਹੋ ਰਿਹਾ ਇਸ ਜੰਗ ਦਾ, ਸਾਨੂੰ ਇਹਦੇ ਵਿੱਚੋਂ ਕੋਈ ਫਾਇਦਾ ਨਹੀਂ ਹੋ ਰਿਹਾ। ਤਾਂ ਟੋਕਦਿਆਂ ਫਿਰ ਮੈਕਰੋਨ ਨੇ ਗੱਲ ਕੀਤੀ, ਉਹ ਕਹਿੰਦੇ ਵੀ ਨਹੀਂ, ਇਹ ਗੱਲ ਸਹੀ ਨਹੀਂ ਹੈਗੀ, ਯੂਰਪ ਜਿਹੜਾ ਆ ਉਹਦਾ ਵੀ ਬਹੁਤ ਨੁਕਸਾਨ ਹੋ ਰਿਹਾ ਆ, ਜਿੰਨਾ ਖਰਚਾ ਹੋਇਆ ਉਹਦੇ ਵਿੱਚੋਂ ਕੁੱਲ ਸੱਠ ਪਰਸੈਂਟ ਯੂਰਪ ਨੇ ਪੇ ਕੀਤਾ ਆ। ਟਰੰਪ ਜਿਹੜੇ ਅੰਕੜੇ ਦੇ ਰਹੇ ਆ ਸਹੀ ਨਹੀਂ ਹੈਗੇ, ਯੂਰਪ ਦਾ ਖਰਚਾ ਵੱਧ ਹੋਇਆ ਆ। ਇਸ ਦੇ ਨਾਲ ਹੀ ਮੈਕਰੋਨ ਨੇ ਇੱਕ ਗੱਲ ਜਿਹੜੀ ਹੋਰ ਕੀਤੀ, ਜਦੋਂ ਟਰੰਪ ਵਾਰ-ਵਾਰ ਇਹ ਕਹਿ ਰਹੇ ਸੀਗੇ ਕਿ ਸ਼ਾਂਤੀ ਦੇ ਵਾਸਤੇ ਆਪਾਂ ਨੂੰ ਕੁਛ ਨਾ ਕੁਛ ਕਰਨਾ ਪੈਣਾ ਆ, ਤਾਂ ਮੈਕਰੋਨ ਕਹਿੰਦੇ ਵੀ ਸ਼ਾਂਤੀ ਦਾ ਮਤਲਬ ਇਹ ਨਹੀਂ ਹੈਗਾ ਵੀ ਯੂਕਰੇਨ ਗੋਡੇ ਟੇਕ ਦੇਵੇ, ਯੂਕਰੇਨ ਸਰੈਂਡਰ ਜਾਂ ਆਤਮ ਸਮਰਪਣ ਕਰ ਦੇਵੇ। ਸੋ ਨਾਲੇ ਨਾਲ ਉਹ ਹੱਸੀ ਗਏ ਆ, ਨਾਲੇ ਨਾਲੇ ਜੈਂਟਲੀ ਜਿਹੇ ਟਰੰਪ ਦੇ ਬਿਆਨਾਂ ਨੂੰ ਮੋਢੇ ਬੈਠੇ ਮੁੱਢ ਬੈਠੇ ਜਿਹੜੇ ਆ ਉਹ ਅਲੱਦੀ ਗਏ ਆ। ਸੋ ਮੈਕਰੋਨ ਨੇ ਕਿਹਾ ਕਿ ਇਸ ਜੰਗ ਦੇ ਵਾਸਤੇ ਰੂਸ ਜ਼ਿੰਮੇਵਾਰ ਆ, ਇਹ ਜਿਹੜੀ ਚੜ੍ਹਾਈ ਕੀਤੀ ਆ, ਹਮਲਾ ਕੀਤਾ ਰੂਸ ਨੇ ਕੀਤਾ, ਯੂਕਰੇਨ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਆ, ਜਦੋਂ ਕਿ ਟਰੰਪ ਉਲਟਾ ਕਹਿ ਰਹੇ ਸੀਗੇ। ਸੋ ਕੋਲ ਬੈਠੇ ਫਰਾਂਸ ਦੇ ਰਾਸ਼ਟਰਪਤੀ ਨੇ ਅਮਰੀਕਾ ਦੇ ਰਾਸ਼ਟਰਪਤੀ ਦੀ ਗੱਲ ਜਿਹੜੀ ਆ ਉਹ ਉਲੱਦੀ ਆ। ਦੂਜੇ ਪਾਸੇ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਨੇ ਕਿਹਾ ਕਿ ਜਿਹੜੇ ਸਾਨੂੰ ਪੈਸੇ ਅਮਰੀਕਾ ਨੇ ਦਿੱਤੇ ਆ ਉਹ ਇੱਕ ਗ੍ਰਾਂਟ ਦਿੱਤੀ ਸੀ, ਨਾ ਕਿ ਕਰਜ਼ਾ ਦਿੱਤਾ ਸੀਗਾ। ਅਸੀਂ ਅਮਰੀਕਾ ਦੀ ਲੜਾਈ ਲੜ ਰਹੇ ਹਾਂ ਇੱਥੇ, ਅਸੀਂ ਨਾਟੋ ਦੀ ਲੜਾਈ ਲੜ ਰਹੇ ਹਾਂ, ਉਹਦੇ ਵਾਸਤੇ ਸਾਡੀ ਮਦਦ ਕੀਤੀ ਗਈ ਸੀ, ਇਸ ਕਰਕੇ ਕਰਜ਼ਾ ਨਹੀਂ ਹੈਗਾ। ਤੇ ਜਿਹੜੀ ਮੇਰੇ ਤੋਂ ਬਾਂਹ ਮਰੋੜ ਕੇ ਡੀਲ ਸਾਈਨ ਕਰਵਾਈ ਜਾ ਰਹੀ ਆ ਕਿ ਪੰਜ ਸੌ ਬਿਲੀਅਨ ਡਾਲਰ ਦੇ ਮਿਨਰਲਸ ਅਸੀਂ ਇੱਥੋਂ ਅਮਰੀਕਾ ਨੇ ਕੱਢਣੇ ਯੂਕਰੇਨ ਵਿੱਚੋਂ, ਉਹ ਕਹਿੰਦੇ ਮੈਂ ਇਹਦੇ 'ਤੇ ਸਾਈਨ ਨਹੀਂ ਕਰਨੇ ਕਿਉਂਕਿ ਇਹਦੇ ਨਾਲ ਅਗਲੇ ਦਸ ਸਾਲਾਂ ਵਾਸਤੇ ਯੂਕਰੇਨ ਦੇ ਲੋਕ ਬੱਝ ਜਾਣੇ ਆ, ਮੈਂ ਉਹਨਾਂ ਦੇ ਨਾਲ ਧੋਖਾ ਨਹੀਂ ਕਰ ਸਕਦਾ ਤੇ ਜੇਕਰ ਮੈਨੂੰ ਅਹੁਦੇ ਤੋਂ ਹਟਣਾ ਪਿਆ ਮੈਂ ਹਟ ਜਾਊਂਗਾ, ਪਰ ਮੈਂ ਇਹ ਡੀਲ ਸਾਈਨ ਨਹੀਂ ਕਰਾਂਗਾ ਜੀ। ਸੋ ਇਸ ਦੇ ਨਾਲ ਹੀ ਜਿਹੜੀ ਗੱਲਬਾਤ ਇਹ ਹੋਈ ਕਿ ਅੱਜ ਸੰਯੁਕਤ ਰਾਸ਼ਟਰ ਦੇ ਵਿੱਚ ਇੱਕ ਮਤਾ ਲਿਆਂਦਾ ਗਿਆ, ਕਿਉਂਕਿ ਤਿੰਨ ਸਾਲ ਹੋ ਗਏ ਆ ਇਸ ਜੰਗ ਲੱਗੀ ਨੂੰ, ਤੇ ਇਸ ਮਤੇ ਦੇ ਵਿੱਚ ਯੂਕਰੇਨ ਨੇ ਇਹ ਕਿਹਾ ਕਿ ਰੂਸ ਨੇ ਸਾਡੇ ਤੇ ਹਮਲਾ ਕੀਤਾ ਹੋਇਆ ਆ ਤੇ ਅਸੀਂ ਮੰਗ ਕਰਦੇ ਹਾਂ ਕਿ ਰੂਸ ਪੁਤਿਨ ਰਾਈਟ ਵੇ ਆਪਣੀਆਂ ਫੌਜਾਂ ਜਿਹੜੀਆਂ ਯੂਕਰੇਨ ਦੀ ਧਰਤੀ ਤੋਂ ਕੱਢੇ ਤੇ ਇਹ ਲੜਾਈ ਖਤਮ ਕੀਤੀ ਜਾਵੇ। ਤੇ ਕਮਾਲ ਦੀ ਗੱਲ ਇਹ ਹੋਈ ਆ ਕਿ ਅਮਰੀਕਾ ਨੇ ਇਸ ਮਤੇ ਦੇ ਉਲਟ ਵੋਟ ਪਾਈ ਆ। ਹਾਲਾਂਕਿ ਨਾਟੋ ਵੱਲੋਂ, ਅਮਰੀਕਾ ਵੱਲੋਂ ਹੀ ਇਹ ਲੜਾਈ ਸ਼ੁਰੂ ਕੀਤੀ ਗਈ ਸੀ, ਪਰ ਕਿਉਂਕਿ ਹੁਣ ਅਮਰੀਕਾ ਸਰਕਾਰ ਬਦਲ ਚੁੱਕੀ ਆ, ਇਸ ਕਰਕੇ ਅਮਰੀਕਾ ਨੇ ਸੁਰ ਬਦਲ ਲਈ ਆ ਤੇ ਅਮਰੀਕਾ ਨੇ ਰੂਸ ਦੇ ਹੱਕ 'ਚ ਵੋਟ ਪਾਈ ਆ, ਯੂਕਰੇਨ ਦੇ ਉਲਟ ਵੋਟ ਪਾਈ ਆ। ਹੁਣ ਤੱਕ ਅਮਰੀਕਨ ਲੋਕ ਜਿਹੜੇ ਆ ਰੂਸ ਨੂੰ ਇਸ ਕਰਕੇ ਮਾੜਾ ਸਮਝਦੇ ਆ ਵੀ ਇਹ ਕਾਮਰੇਡਾਂ ਦਾ ਮੁਲਕ ਆ, ਇਹ ਸਾਡੇ ਨਾਲ ਹਮੇਸ਼ਾ ਹੀ ਜਿਹੜੇ ਆ ਵਿਤਕਰਾ ਕਰਦੇ ਰਹੇ ਆ। ਰੂਸ ਨੂੰ ਬਹੁਤੀ ਹੱਦ ਤੱਕ ਜਿਹੜੇ ਅਮਰੀਕੀ ਆ ਉਹ ਨਫ਼ਰਤ ਕਰਦੇ ਆ, ਪਰ ਟਰੰਪ ਜਿਹੜੇ ਆ ਉਹਨਾਂ ਨੇ ਅੱਜ ਰੂਸ ਦੇ ਹੱਕ 'ਚ ਵੋਟ ਪਾਈ ਆ ਤੇ ਇਹਦੇ ਵਿੱਚ ਰੂਸ, ਨਾਰਥ ਕੋਰੀਆ, ਬੈਲਾਰੂਸ, ਹੰਗਰੀ ਅਤੇ ਅਮਰੀਕਾ ਇੱਕ ਪਾਸੇ ਸੀਗੇ, ਬਾਕੀ ਜਿਹੜੇ ਯੂਰਪੀਅਨ ਯੂਨੀਅਨ ਤੇ ਹੋਰ ਮੁਲਕ ਇੱਕ ਪਾਸੇ ਸੀ। ਤਰਿਆਨਵੇਂ ਵੋਟਾਂ ਦੇ ਨਾਲ ਇਹ ਮਤਾ ਪਾਸ ਹੋ ਗਿਆ ਆ। ਤੇ ਇਸ ਤੋਂ ਬਾਅਦ ਹੁਣ ਜਿਹੜੀ ਗੱਲ ਯੂਰਪੀਅਨ ਮੁਲਕ ਕਹਿ ਰਹੇ ਆ ਕਿ ਕਹਿੰਦੇ ਵੀ ਗਲਤ ਗੱਲ ਆ, ਬਸ ਅਸੀਂ ਯੂਕਰੇਨ ਦੇ ਨਾਲ ਰਲੇ ਹਾਂ, ਯੂਕਰੇਨ ਦੇ ਨਾਲ ਰਲ ਕੇ ਅਸੀਂ ਰੂਸ ਦੇ ਨਾਲ ਲੜੇ ਹਾਂ, ਪਰ ਅਮਰੀਕਾ ਹੁਣ ਪਿੱਛੇ ਹਟ ਰਿਹਾ, ਇਹਦੇ ਨਾਲ ਅਮਰੀਕਾ ਦੀ ਕ੍ਰੈਡੀਬਿਲਟੀ ਤੇ ਉਹਨਾਂ ਦਾ ਅਕਸ ਖਰਾਬ ਹੋਊਗਾ। ਤੇ ਇਸ ਦੇ ਨਾਲ ਹੀ ਗੱਲ ਇਹ ਵੀ ਚੱਲੀ ਕਿ ਅਮਰੀਕਾ ਨੂੰ ਪੁਤਿਨ ਦਾ ਵਿਰੋਧ ਕਰਨਾ ਚਾਹੀਦਾ ਆ, ਪਰ ਉਲਟਾ ਰਾਸ਼ਟਰਪਤੀ ਟਰੰਪ ਕਹਿੰਦੇ ਵੀ ਮੈਂ ਦੋ ਤਿੰਨ ਹਫ਼ਤਿਆਂ ਦੇ ਵਿੱਚ ਲੜਾਈ ਬੰਦ ਕਰਾ ਦੇਣੀ ਹੈ, ਮੈਨੂੰ ਪੂਰਨ ਆਸ ਆ, ਉਸ ਤੋਂ ਬਾਅਦ ਮੈਂ ਰੂਸ ਜਾਊਂਗਾ, ਪੁਤਿਨ ਨੂੰ ਮਿਲੂੰਗਾ ਤੇ ਅਸੀਂ ਅਮਰੀਕਾ ਤੇ ਰੂਸ ਦੇ ਵਿਚਾਲੇ ਸੰਬੰਧ ਵਧਾਵਾਂਗੇ ਤੇ ਇਹ ਜਿਹੜੀਆਂ ਲੜਾਈਆਂ ਸਦਾ ਦੇ ਵਾਸਤੇ ਖਤਮ ਕਰਾਂਗੇ। ਹੁਣ ਤੱਕ ਅਮਰੀਕਨ ਲੋਕ ਇਹੀ ਕਹਿੰਦੇ ਆਏ ਆ ਕਿ ਰੂਸ ਜਿਹੜਾ ਸਭ ਤੋਂ ਸਭ ਤੋਂ ਵੱਡਾ ਦੁਸ਼ਮਣ ਆ ਤੇ ਅਸੀਂ ਇਹ ਤੋਂ ਦੂਰੀ ਚਾਹੁੰਦੇ ਆ, ਪਰ ਹੁਣ ਅਚਾਨਕ ਜਿਹੜਾ ਜੀ ਰੂਸ ਦੇ ਨਾਲ ਪ੍ਰੇਮ ਜਾਗ ਪਿਆ ਆ ਤੇ ਰੂਸ ਦੇ ਨਾਲ ਨੇੜਤਾ ਵਧਾਉਣ ਦੀਆਂ ਗੱਲਾਂ ਟਰੰਪ ਵੱਲੋਂ ਕੀਤੀਆਂ ਜਾ ਰਹੀਆਂ। ਉਹ ਕਹਿੰਦੇ ਵੀ ਇਹੀ ਇੱਕ ਤਰੀਕਾ ਜਿਹਦੇ ਨਾਲ ਲੜਾਈਆਂ ਬੰਦ ਕੀਤੀਆਂ ਜਾ ਸਕਦੀਆਂ ਆ ਤੇ ਪੱਕੇ ਤੌਰ ਤੇ ਖਤਮ ਕੀਤੀਆਂ ਜਾ ਸਕਦੀਆਂ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਇੱਕ ਭਾਰਤੀ ਅਧਿਕਾਰੀ ਦੀ ਜਿਹਦਾ ਨਾਂ ਰੋਹਨ ਮਹਿਤਾ ਆ। ਰੋਹਨ ਮਹਿਤਾ ਨੇ ਅੱਜ ਯੂਟਿਊਬ ਦੇ ਉੱਤੇ ਲਾਈਵ ਹੋ ਕੇ ਭਾਰਤੀ ਵਿਦੇਸ਼ ਮਹਿਕਮੇ ਦੇ ਉੱਤੇ, ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਦੇ ਉੱਤੇ ਬੜੇ ਗੰਭੀਰ ਦੋਸ਼ ਲਾਏ ਆ। ਸੋ ਰੋਹਨ ਮਹਿਤਾ ਜਿਹੜੇ ਕਿ ਕੰਮ ਕਰਦੇ ਰਹੇ ਆ ਜੀ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦੇ ਵਿੱਚ ਅੱਠ ਸਾਲ ਤੱਕ ਲਈ ਮਾਸਕੋ ਅਤੇ ਸਾਓ ਪਾਉਲੋ ਦੇ ਵਿੱਚ, ਉਹ ਕਹਿੰਦੇ ਵੀ ਸਾਡੇ ਮਹਿਕਮੇ ਵਿੱਚ ਬਹੁਤ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਹੋ ਰਿਹਾ, ਗਲਤ ਕੰਮ ਹੋ ਰਹੇ ਆ ਤੇ ਇਹਨਾਂ ਨੂੰ ਲੁਕੋਇਆ ਜਾ ਰਿਹਾ ਆ। ਉਹਨਾਂ ਨੇ ਦੱਸਿਆ ਕਿ ਸਾਡੇ ਮਹਿਕਮੇ ਦੇ ਵਿੱਚ ਅੰਦਰ ਤੇ ਬਾਹਰ ਅੱਡ ਅੱਡ ਅੰਬੈਸੀਆਂ ਦੇ ਵਿੱਚ ਬਲਾਤਕਾਰ ਹੋਏ ਆ, ਕਤਲ ਹੋਏ ਆ, ਭ੍ਰਿਸ਼ਟਾਚਾਰ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਆ ਤੇ ਖਾਸ ਕਰਕੇ ਵੱਡੀਆਂ ਸ਼ਖਸੀਅਤਾਂ ਨੂੰ ਉਭਾਰਿਆ ਜਾ ਰਿਹਾ। ਉਹ ਕਹਿੰਦੇ ਜਿਵੇਂ ਕਿ ਐਸ ਜੈ ਸ਼ੰਕਰ ਨੂੰ ਮਹਿਕਮੇ ਦੇ ਨਾਲੋਂ ਤੇ ਭਾਰਤ ਦੇ ਨਾਲੋਂ ਜ਼ਿਆਦਾ ਤਰਜੀਹ ਦਿੱਤੀ ਜਾ ਰਹੀ ਆ, ਉਹਨਾਂ ਦਾ ਕੱਦ ਬਹੁਤ ਵੱਡਾ ਕਰਕੇ ਪੇਸ਼ ਕੀਤਾ ਜਾਂਦਾ ਹੈ ਜੀ। ਸੋ ਉਹਨਾਂ ਨੇ ਕਿਹਾ ਕਿ ਮੇਰੇ ਕੋਲ ਇਸ ਗੱਲ ਦੇ ਸਬੂਤ ਆ ਜਿਹੜੇ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਪੇਸ਼ ਕਰਾਂਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਹਾਈ ਰੈਂਕਿੰਗ ਅਫੀਸ਼ੀਅਲਸ ਨੇ ਭਾਰਤੀ ਵਿਦੇਸ਼ ਵਿਭਾਗ ਦੇ, ਉਹ ਗਲਤ ਕੰਮਾਂ ਦੇ ਵਿੱਚ ਗਲਤਾਨ ਆ। ਉਹ ਕਹਿੰਦੇ ਫੋਰ ਐਗਜ਼ਾਮਪਲ ਜਿਹੜੀਆਂ ਅੰਬੈਸੀਆਂ ਲਈਆਂ ਹੋਈਆਂ ਕਿਰਾਏ ਦੇ ਉੱਤੇ, ਉਹਦੇ ਵਾਸਤੇ ਪੈਸੇ ਬਾਹਰੋਂ ਇਕੱਤਰ ਕੀਤੇ ਜਾਂਦੇ ਆ, ਫਰਨੀਚਰ ਖਰੀਦਿਆ ਜਾਂਦਾ ਉਹਦੇ ਪੈਸੇ ਬਾਹਰੋਂ ਇਕੱਤਰ ਕੀਤੇ ਜਾਂਦੇ ਆ ਤੇ ਜਿਹੜੀ ਸਰਕਾਰ ਵੱਲੋਂ ਹਮਾਇਤ ਮਿਲਣੀ ਹੁੰਦੀ ਆ, ਰਕਮ ਮਿਲਣੀ ਹੁੰਦੀ ਆ, ਉਹ ਆਪਣੀਆਂ ਜੇਬਾਂ ਦੇ ਵਿੱਚ ਪਾ ਲਈ ਜਾਂਦੀ ਆ। ਇਸ ਦੇ ਨਾਲ ਹੀ ਪਾਸਪੋਰਟ ਵੇਚਣ ਵਾਸਤੇ ਅਤੇ ਹੋਰ ਵੀਜ਼ੇ ਲਵਾਉਣ ਵਾਸਤੇ ਵੀ ਕਈ ਵਾਰੀ ਲੋਕਾਂ ਤੋਂ ਅੰਡਰ ਦਾ ਟੇਬਲ ਪੈਸੇ ਲਏ ਜਾਂਦੇ ਆ ਤੇ ਵਿਦੇਸ਼ ਵਿਭਾਗ ਜਿਹੜਾ ਉਹ ਇਹ ਪੈਸੇ ਆਪਣੀ ਜੇਬ ਦੇ ਵਿੱਚ ਪਾ ਲੈਂਦਾ। ਐਸ ਜੈ ਸ਼ੰਕਰ ਦੇ ਉੱਤੇ ਉਹਨਾਂ ਨੇ ਸਿੱਧੇ ਦੋਸ਼ ਲਾਏ ਕਿ ਉਹਨਾਂ ਨੇ ਇੱਕ ਡਿਪਾਰਟਮੈਂਟ ਤਿਆਰ ਕੀਤਾ ਸੀ ਜਿਹਦਾ ਨਾਂ ਨੈਸਟ ਸੀਗਾ। ਉਹ ਕਹਿੰਦੇ ਵੀ ਇਹਦੇ ਅੰਡਰ ਬਹੁਤ ਸਾਰੇ ਜਿਹੜੇ ਭ੍ਰਿਸ਼ਟ ਅਧਿਕਾਰੀ ਆ ਉਹਨਾਂ ਨੂੰ ਬਚਾਇਆ ਗਿਆ, ਉਹਨਾਂ ਦੀਆਂ ਜਾਂਚਾਂ ਜਿਹੜੀਆਂ ਰੋਕੀਆਂ ਗਈਆਂ ਆ ਤਾਂ ਕਿ ਗਲਤ ਲੋਕ ਜਿਹੜੇ ਡਿਪਲੋਮੈਟਿਕ ਸਰਵਿਸ ਦੇ ਵਿੱਚ ਆ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਜਾ ਸਕੇ। ਉਹਨਾਂ ਨੇ ਕਈ ਨਾਂ ਇਸ ਮਾਮਲੇ ਵਿੱਚ ਲਏ ਆ। ਮਨੀਸ਼ਾ ਸਵਾਮੀ ਦਾ ਇੱਕ ਨਾਂ ਉਹਨਾਂ ਨੇ ਲਿਆ, ਕਹਿੰਦੇ ਵੀ ਇਹ ਜਿਹੜੀ ਕੌਂਸਲ ਜਨਰਲ ਰਹੀ ਆ ਇਹਨੇ ਵੱਡੀ ਪੱਧਰ ਦੇ ਉੱਤੇ ਗਲਤ ਕਾਰਨਾਮੇ, ਗਲਤ ਕੰਮ ਕੀਤੇ ਆ। ਇਸ ਦੇ ਨਾਲ ਹੀ ਸੈਕਸ਼ੂਅਲ ਹਰਾਸਮੈਂਟ ਅਤੇ ਰੇਪ ਦੇ ਕੇਸ ਜਿਹੜੇ ਆ ਵਰਕ ਪਲੇਸ ਦੇ ਉੱਤੇ ਉਹ ਉਹਨਾਂ ਨੇ ਲਾਏ ਆ। ਉਹ ਕਹਿੰਦੇ ਵੀ ਬੰਗਲਾਦੇਸ਼ ਦੀ ਅੰਬੈਸੀ ਦੇ ਵਿੱਚ ਵੀਹ ਸੌ ਪੰਦਰਾਂ ਦੇ ਵਿੱਚ ਇੱਕ ਮਾਈਨਰ ਦੇ ਨਾਲ, ਛੋਟੀ ਬੱਚੀ ਦੇ ਨਾਲ ਉੱਥੋਂ ਦੀ ਅੰਬੈਸੀ ਦੇ ਤਿੰਨ ਅਧਿਕਾਰੀਆਂ ਵੱਲੋਂ ਬਲਾਤਕਾਰ ਕੀਤਾ ਗਿਆ ਸੀ। ਬਾਅਦ ਵਿੱਚ ਉਹਦੀ ਲਾਸ਼ ਜਿਹੜੀ ਆ ਅੰਬੈਸੀ ਦੀ ਗੱਡੀ ਦੇ ਵਿੱਚ ਰੱਖ ਕੇ ਅਲੋਪ ਕਰ ਦਿੱਤੀ ਗਈ ਔਰ ਇਹਦੇ ਬਾਰੇ ਕੋਈ ਕਾਰਵਾਈ ਨਹੀਂ ਹੋ ਰਹੀ। ਸੋ ਇਸ ਤਰੀਕੇ ਇੱਕ ਇਸਤੰਬੁਲ ਤੁਰਕੀ ਦੇ ਵਿੱਚ ਹਾਦਸਾ ਹੋਇਆ, ਵਾਰਦਾਤ ਹੋਈ ਆ, ਉਹਦੇ ਬਾਰੇ ਵੀ ਗੱਲ ਨੱਪ ਲਈ ਆ। ਉਹ ਕਹਿੰਦੇ ਵੀ ਮੈਂ ਸਾਰਾ ਕੁਛ ਆਉਣ ਵਾਲੇ ਸਮੇਂ ਦੇ ਵਿੱਚ ਨੰਗਾ ਕਰੂੰਗਾ ਕਿ ਕਿਵੇਂ ਭਾਰਤੀ ਵਿਦੇਸ਼ ਵਿਭਾਗ ਵਿਚਲੇ ਅਧਿਕਾਰੀ ਭ੍ਰਿਸ਼ਟ ਹੋ ਚੁੱਕੇ ਆ ਤੇ ਭਾਰਤ ਨੂੰ ਖੋਰਾ ਲਾ ਰਹੇ ਆ ਤੇ ਇਸੇ ਨਾਲ ਹੀ ਵਿਦੇਸ਼ੀ ਸਰਕਾਰਾਂ ਦੇ ਨਾਲ ਰਲੇ ਹੋਏ ਆ। ਤੇ ਉਹ ਕਹਿੰਦੇ ਵੀ ਇਹ ਮੈਂ ਗੱਲਾਂ ਹੌਲੀ ਹੌਲੀ ਕਰਕੇ ਸਾਰੀਆਂ ਸਾਹਮਣੇ ਰੱਖਾਂਗਾ।
ਅਖੀਰ ਦੇ ਵਿੱਚ ਗੱਲਬਾਤ ਕਰੀਏ ਭਾਰਤ ਦੇ ਵਿੱਚ ਦਲਿਤਾਂ ਦੀ ਹਾਲਤ ਦੀ। ਮੱਧ ਪ੍ਰਦੇਸ਼ ਤੋਂ ਇੱਕ ਰਿਪੋਰਟ ਆਈ ਹੈ ਜੀ, ਉਹਦੇ ਵਿੱਚ ਇਹ ਕਿਹਾ ਗਿਆ ਕਿ ਮੱਧ ਪ੍ਰਦੇਸ਼ ਦੇ ਦਸ ਜ਼ਿਲ੍ਹਿਆਂ ਦੇ ਵਿੱਚ ਦਲਿਤਾਂ ਦੇ ਬੱਚੇ ਸਕੂਲਾਂ 'ਚ ਪਾਣੀ ਨਹੀਂ ਪੀ ਸਕਦੇ। ਅਖੌਤੀ ਉੱਚ ਜਾਤੀਆਂ ਦੇ ਲੋਕ ਉਹਨਾਂ ਦੇ ਬੱਚਿਆਂ ਨੂੰ ਸੇਮ ਟੂਟੀਆਂ ਤੋਂ ਪਾਣੀ ਨਹੀਂ ਪੀਣ ਦਿੰਦੇ ਜਿੱਥੇ ਕਿ ਆਮ ਬੱਚੇ ਪਾਣੀ ਪੀਂਦੇ ਆ, ਤੇ ਬਾਨਵੇਂ ਫੀਸਦੀ ਜਿਹੜੀ ਆ ਇਹ ਗਿਣਤੀ ਆ। ਸੋ ਸਕੂਲਾਂ ਦੇ ਵਿੱਚ ਮੱਧ ਪ੍ਰਦੇਸ਼ ਦਿਆਂ ਦੇ ਵਿੱਚ ਬਾਨਵੇਂ ਫੀਸਦੀ ਦਲਿਤ ਬੱਚੇ ਜਿਹੜੇ ਆ ਉਹ ਉਹਨਾਂ ਟੂਟੀਆਂ ਤੋਂ ਪਾਣੀ ਨਹੀਂ ਪੀ ਸਕਦੇ ਜਿਨ੍ਹਾਂ ਟੂਟੀਆਂ ਤੋਂ ਅਖੌਤੀ ਉੱਚ ਜਾਤੀਆਂ ਦੇ ਬੱਚੇ ਪਾਣੀ ਪੀਂਦੇ ਆ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਇਸ ਖਬਰ ਦੇ ਵਿੱਚ ਕਿ ਪੰਜਾਹ ਫੀਸਦੀ ਪਿੰਡਾਂ ਦੇ ਵਿੱਚ ਦਲਿਤਾਂ ਦੇ ਬੱਚਿਆਂ ਦੇ ਆਧੁਨਿਕ ਨਾਂ ਰੱਖਣ ਤੇ ਮਨਾਹੀ ਆ। ਮਤਲਬ ਜਿਵੇਂ ਅੱਜ ਕੱਲ੍ਹ ਨਾਂ ਰੱਖੇ ਜਾਂਦੇ ਆ, ਉਹ ਨਾਂ ਨਹੀਂ ਰੱਖਣ ਦਿੱਤੇ ਜਾ ਰਹੇ ਪੰਜਾਹ ਫੀਸਦੀ ਪਿੰਡਾਂ ਵਿੱਚ। ਇਹ ਕਿਹਾ ਜਾ ਰਿਹਾ ਕਿ ਇਹ ਨਾਂ ਉੱਚ ਜਾਤੀ ਦੇ ਲੋਕ ਤਾਂ ਰੱਖ ਸਕਦੇ ਆ, ਪਰ ਅਖੌਤੀ ਨੀਵੀਂ ਜਾਤ ਦੇ ਲੋਕ ਇਹ ਗੱਲ ਨਹੀਂ ਕਰ ਸਕਦੇ। ਇਸ ਤੋਂ ਇਲਾਵਾ ਅੱਸੀ ਪ੍ਰਤੀਸ਼ਤ ਪਿੰਡਾਂ ਦੇ ਵਿੱਚ ਦਲਿਤਾਂ ਨੂੰ ਮੰਦਰ ਵੜਨ ਦੀ ਆਗਿਆ ਹੈ ਨਹੀਂ ਗੀ ਤੇ ਸੱਤਰ ਫੀਸਦੀ ਤਰ੍ਹਾਂ ਸੱਤਰ ਤਰ੍ਹਾਂ ਦਾ ਛੂਆਛਾਤ ਜਿਹੜਾ ਪਿੰਡਾਂ ਦੇ ਵਿੱਚ ਚੱਲ ਰਿਹਾ ਆ। ਇਸ ਦੇ ਨਾਲ ਹੀ ਕੁਝ ਖਬਰਾਂ ਇਹ ਵੀ ਆਈਆਂ ਸੀਗੀਆਂ ਮੱਧ ਪ੍ਰਦੇਸ਼ ਵਿੱਚ ਕਿ ਦਲਿਤਾਂ ਨੂੰ ਘੋੜੀ ਚੜ੍ਹਨ ਤੋਂ ਰੋਕਿਆ ਜਾ ਰਿਹਾ। ਜੇਕਰ ਉਹਨਾਂ ਨੇ ਵਿਆਹ ਦੇ ਉੱਤੇ ਘੋੜੀ ਚੜ੍ਹ ਕੇ ਜਾਣਾ ਤਾਂ ਬਕਾਇਦਾ ਉਹਨਾਂ ਦੀ ਕੁੱਟਮਾਰ ਹੁੰਦੀ ਹੈ ਤੇ ਕਈ ਵਾਰੀ ਪੁਲਿਸ ਛਤਰੀ ਦੇ ਹੇਠ ਉਹਨਾਂ ਨੂੰ ਜਨੇਤ ਲੈ ਕੇ ਜਾਣਾ ਪੈਂਦਾ ਜੀ। ਹੁਣ ਮੱਧ ਪ੍ਰਦੇਸ਼ ਦੇ ਵਿੱਚ ਪਿਛਲੇ ਬਾਈ ਸਾਲ ਤੋਂ ਭਾਜਪਾ ਦੀ ਸਰਕਾਰ ਆ, ਪਰ ਵਿਜੇ ਸਾਂਪਲਾ ਵਰਗੇ Punjab ਦੇ ਭਾਜਪਾਈ ਲੀਡਰ ਜਿਹੜੇ ਕਿ ਰਾਸ਼ਟਰੀ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਕਦੀ ਐਮਪੀ ਦਾ ਦੌਰਾ ਨਹੀਂ ਕਰਦੇ। Punjab ਦੇ ਵਿੱਚ ਝੂਠੀਆਂ ਗੱਲਾਂ ਬਣਾ ਕੇ ਮੁੱਦੇ ਚੱਕੇ ਜਾਂਦੇ ਆ ਤੇ ਉੱਧਰ ਐਮਪੀ ਦੇ ਵਿੱਚ ਇੰਨਾ ਕੁਛ ਹੋ ਰਿਹਾ, ਮੱਧ ਪ੍ਰਦੇਸ਼ ਵਿੱਚ ਬੱਚਿਆਂ ਤੱਕ ਦੇ ਨਾਲ ਦਲਿਤਾਂ ਦੇ ਨਾਲ ਵਿਤਕਰਾ ਹੋ ਰਿਹਾ, ਉਹਦੇ ਬਾਰੇ ਕਦੀ ਜ਼ੁਬਾਨ ਨਹੀਂ ਖੋਲ੍ਹਦੇ, ਨਾ ਉੱਥੋਂ ਦਾ ਦੌਰਾ ਕਰਦੇ ਆ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਬਾਕੀ ਭਾਰਤ ਵਿੱਚ Punjab ਦੇ ਮੁਕਾਬਲੇ ਦਲਿਤਾਂ ਦੇ ਨਾਲ ਧੱਕੇਸ਼ਾਹੀ ਬਹੁਤ ਜ਼ਿਆਦਾ ਹੋ ਰਹੀ ਆ, ਪਰ ਉੱਥੇ ਕਦੀ ਵੀ ਗੱਲ ਨਹੀਂ ਕੀਤੀ ਜਾਂਦੀ। Punjab ਦੇ ਵਿੱਚ ਸਿੱਖਾਂ ਅਤੇ ਦਲਿਤਾਂ, ਖਾਸ ਕਰਕੇ ਜੱਟਾਂ ਅਤੇ ਦਲਿਤਾਂ ਦਾ ਟਕਰਾਅ ਕਰਾ ਕੇ ਭਾਜਪਾ ਇੱਥੇ ਚੋਣਾਂ ਜਿੱਤਣਾ ਚਾਹੁੰਦੀ ਆ, ਦਲਿਤ ਵੋਟ ਨੂੰ ਆਪਣੇ ਹੱਥ ਕਰਨਾ ਚਾਹੁੰਦੀ ਆ। ਇਸ ਕਰਕੇ ਵਾਰ-ਵਾਰ ਇਹ ਮੁੱਦੇ ਉਭਾਰੇ ਜਾਂਦੇ ਆ। ਇਹਦਾ ਮਤਲਬ ਇਹ ਨਹੀਂ ਹੈਗਾ ਕਿ Punjab ਦੇ ਵਿੱਚ ਦਲਿਤਾਂ ਦੇ ਨਾਲ ਵਿਤਕਰਾ ਨਹੀਂ ਹੁੰਦਾ। ਦਲਿਤਾਂ ਦੇ ਨਾਲ ਅਖੌਤੀ ਉੱਚ ਜਾਤੀਆਂ ਵਾਲੇ ਵੀ ਵਿਤਕਰਾ ਕਰਦੇ ਆ, ਦਲਿਤ ਆਪਸ ਵਿੱਚ ਵੀ ਇੱਕ ਦੂਜੇ ਨਾਲ ਵਿਤਕਰਾ ਕਰਦੇ ਆ ਅੱਡ ਅੱਡ ਜਾਤਾਂ ਦੇ ਵਿੱਚ। ਪਰ ਇਹ ਚੂੰਢੀ ਦਾ ਮੁਕਾਬਲਾ ਪਹਾੜ ਦੇ ਨਾਲ ਕਰਨ ਵਾਲੀ ਗੱਲ ਆ। Punjab ਦੇ ਵਿੱਚ ਜੋ ਵਿਤਕਰਾ ਹੁੰਦਾ ਉਹ ਯੂਪੀ ਐਮਪੀ ਦੇ ਮੁਕਾਬਲੇ ਚੂੰਢੀ ਦੇ ਬਰਾਬਰ ਆ, ਜਦੋਂ ਕਿ ਯੂਪੀ ਐਮਪੀ ਵਿੱਚ ਪਹਾੜ ਵਾਂਗ ਇਹ ਵਿਤਕਰਾ ਕੀਤਾ ਜਾਂਦਾ। ਪਰ ਚਾਹੇ ਭਾਜਪਾ ਵਾਲੇ ਆ ਜਾਂ ਉਹਨਾਂ ਦੇ ਟੂਲ ਬਣੇ ਜਿਹੜੇ ਫਰਜ਼ੀ ਨਕਲੀ ਅੰਬੇਦਕਰੀਏ ਆ, ਉਹ ਕਦੀ ਵੀ ਇਹਦੀ ਗੱਲ ਨਹੀਂ ਕਰਦੇ। Punjab ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਹਰ ਵੇਲੇ ਕੀਤੀਆਂ ਜਾਂਦੀਆਂ ਤਾਂ ਕਿ ਕਿਸੇ ਨਾ ਕਿਸੇ ਵੇਲੇ ਇਹ ਜਿਹੜੇ ਜੱਟ ਦਲਿਤ ਫਸਾਦ ਕਰਾਏ ਜਾਣ ਤੇ ਉਸ ਦੀ ਆੜ ਦੇ ਵਿੱਚ ਫਿਰ ਵੀਹ ਸੌ ਸਤਾਈ ਦੀਆਂ ਜਿਹੜੀਆਂ ਚੋਣਾਂ ਆ ਉਹਨਾਂ ਦੇ ਵਿੱਚ ਭਾਜਪਾ ਨੂੰ ਦਲਿਤਾਂ ਦੀ ਵੋਟ ਪਵਾਈ ਜਾ ਸਕੇ ਤੇ ਇੱਥੋਂ ਭਾਜਪਾ ਕੁਰਸੀ ਹਾਸਲ ਕਰ ਸਕੇ, ਜਿਹੜਾ ਕਿ ਉਹਦਾ ਵੱਡਾ ਸੁਪਨਾ ਬਣਿਆ ਹੋਇਆ। ਸੋ ਅਸੀਂ ਵਾਰ-ਵਾਰ ਇਹ ਗੱਲਾਂ ਦੱਸ ਰਹੇ ਹਾਂ ਕਿ ਕਿਵੇਂ Punjab ਦੇ ਵਿੱਚ ਦਲਿਤ ਸਿੱਖ ਦਲਿਤ ਜੱਟ ਜਿਹੜਾ ਵਿਵਾਦ ਆ ਉਹਨੂੰ ਵਧਾਇਆ ਜਾਂਦਾ, ਝੂਠੀਆਂ ਖਬਰਾਂ ਬਣਾ ਕੇ ਇਹ ਟਕਰਾਅ ਕਰਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ। ਚੰਗੀ ਗੱਲ ਹੈ ਕਿ Punjab ਦੇ ਸਿੱਖ ਜੱਟ ਜਾਂ ਦਲਿਤ ਜਿਹੜੇ ਨੇ ਉਹ ਇਹਨਾਂ ਗੱਲਾਂ ਨੂੰ ਸਮਝਦੇ ਆ, ਛੇਤੀ ਕੀਤੇ ਇਹਨਾਂ ਦੇ ਜਿਹੜੇ ਆ ਗੱਲ ਵਿੱਚ ਨਹੀਂ ਆਉਂਦੇ ਹੈਗੇ, ਪਰ ਇਹ ਕੋਸ਼ਿਸ਼ਾਂ ਨਿਰੰਤਰ ਜਾਰੀ ਹੈ ਤੇ ਇਹਨਾਂ ਨੂੰ ਵਾਰ-ਵਾਰ ਫੇਲ ਕਰਨਾ ਪਊਗਾ, ਅੱਖ ਕੰਨ ਜਿਹੜੇ ਆ ਖੁੱਲ੍ਹੇ ਰੱਖਣੇ ਪੈਣਗੇ। ਸੋ Punjab ਦੇ ਜਿਹੜੇ ਲੋਕ ਆ ਉਹ ਜੇਕਰ ਇਸੇ ਤਰੀਕੇ ਜਾਗਦੇ ਰਹੇ ਤਾਂ ਇਹਨਾਂ ਸਾਜ਼ਿਸ਼ਾਂ ਨੂੰ ਫੇਲ ਕਰਦੇ ਰਹਿਣਗੇ, ਵਰਨਾ ਜਿਹੜਾ ਹਾਲ ਆ ਉਹ ਬਾਕੀ ਭਾਰਤ ਵਰਗਾ ਹੋ ਸਕਦਾ ਜੀ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਖਤਮ ਕਰਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।